ਜੀ।
ਬੀਬੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ, ਠੀਕ ਠਾਕ ਜੀ?
ਬਹੁਤ ਚੜ੍ਹਦੀ ਕਲਾ।
ਇੱਕ ਦੱਸੋ ਜੀ, ਸੁਖਬੀਰ ਜੀ ਦੁਬਾਰਾ ਪ੍ਰਧਾਨ ਬਣਾਤੇ ਜੀ, ਆਪਣੀ ਭਰਤੀ ਦਾ ਕੀ ਬਣੂ ਫਿਰ? ਆਪਣੀ ਭਰਤੀ ਦਾ ਕੀ ਬਣੂਗਾ ਜੀ? ਅਸੀਂ ਤਾਂ ਬਣਾਏ ਆ ਜੀ ਆਪਣੀ ਭਰਤੀ ਦਾ। ਹਾਂਜੀ।
ਆਪਣੀ ਭਰਤੀ ਹੋ ਰਹੀ ਹੈ, ਫਿਕਰ ਨਾ ਕਰੋ।
ਨਹੀਂ ਤੇ ਉਹਦਾ ਕੀ ਬਣੂਗਾ ਜੀ?
ਆਪਾਂ ਅਕਾਲੀ ਦਲ ਬਣਾਵਾਂਗੇ।
ਕਿਹੜਾ?
ਇਹ ਭਗੌੜਾ ਦਲ ਹੈ ਸਾਡਾ, ਅਕਾਲੀ ਦਲ ਹੋਏਗਾ।
ਤੁਹਾਡਾ ਭਗੌੜਾ ਜੀ?
ਨਹੀਂ, ਇਹ ਭਗੌੜਾ ਦਲ ਹੈ।
ਨਹੀਂ ਤੇ ਜੇ ਤੁਹਾਨੂੰ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਬਣਾਉਣ ਦੇ ਫੇਰ ਜੀ?
ਕਿਉਂ ਮੈਂ
ਫੇਰ ਕਿਹੜਾ ਭਗੌੜਾ ਬਣਨਾ ਸੀਗਾ ਜੀ?
ਨਹੀਂ, ਮੈਂ ਤੇ ਉਹਨਾਂ ਦੇ ਕਹਿਣ ਤੇ ਬਣਦੀ ਨਹੀਂ ਸੀ।
ਨਹੀਂ ਜੀ, ਤੁਸੀਂ 10 ਸਾਲ ਮੌਜਾਂ ਕਰਕੇ ਬੀਬੀ ਜੀ ਵੇਖ ਲਓ ਕਿੰਨਾ ਉਲਝਣ ਪਿਆ ਨਾ, ਕਿੰਨੀ ਐਸ਼ ਕੀਤੀ ਤੇ ਹੁਣ ਆਪਾਂ ਐਂ ਕਰੀ ਜਾਂਦੇ ਆ ਜੀ। ਬਹੁਤ ਅਹੁਦੇ ਰਹੇ ਤੁਹਾਡੇ ਕੋਲ ਜੀ, ਕਿੰਨੇ ਵਾਰੀ ਇਲੈਕਸ਼ਨ ਲੜੇ ਤੁਸੀਂ?
ਨਹੀਂ, ਨਹੀਂ, ਜੇ ਮੈਂ ਬਣਦੀ ਰਹੀ, ਕੰਮ ਨਹੀਂ ਕੀਤਾ।
ਨਹੀਂ, ਕੰਮ ਤਾਂ ਫਿਰ ਪਾਰਟੀ ਦਾ ਹੀ ਕਰਨਾ ਸੀ ਨਾ ਜੀ, ਪਾਰਟੀ ਦਾ ਹੀ ਕਰਨਾ ਸੀ ਨਾ ਜੀ।
ਕਿਸੇ ਦੇ ਪਿਓ ਦੀ ਪ੍ਰਧਾਨਗੀ, ਪਾਰਟੀ ਕਿਸੇ ਦੇ ਪਿਓ ਦੀ ਹੈ?
ਉਹੀ ਤਾਂ ਮੈਂ ਕਹਿੰਦਾ, ਕਿਸੇ ਦੇ ਪਿਓ ਦੀ ਥੋੜਾ ਜੀ ਇਹ, ਵੀ ਜਿਹੜੇ ਆਈ ਵਾਰੀ ਆਪਾਂ ਨੂੰ ਮਿਲੇ।
ਨਾ ਨਾ ਬਣਾਉਣ, ਉਹ ਪਿਓ ਦੀ ਨਾ ਨਾ ਬਣਾਉਣ।
ਉਹੀ ਤਾਂ ਕਹਿੰਦਾ ਫਿਰ ਜੇ ਮੈਂ ਉਹੀ ਤਾਂ ਕਹਿੰਦਾ ਨਾ, ਜੇ ਪਿਓ ਦੀ ਤਾਂ ਆਈ ਵਾਰੀ ਆਪਾਂ ਨਹੀਂ ਨਾ ਬਣ ਸਕਦੇ, ਫਿਰ ਹੋਰ ਵੀ ਬਣ ਸਕਦਾ ਕੋਈ ਜੀ।
ਸਾਰੇ ਨੂੰ ਬਰਾਬਰ ਸਮਝਣ। ਨਹੀਂ, ਬਣ ਜੇ।
ਆਪਾਂ ਤਾਂ ਪਿਓ ਦੀ ਸਮਝ ਕੇ ਬਹਿ ਗਏ ਸੀ ਵੀ ਆਈ ਵਾਰੀ ਆਪਾਂ ਨੂੰ ਹੀ ਬਣਾਉਣ।
ਨਹੀਂ, ਅਸੀਂ ਤਾਂ ਕੋਈ ਨਹੀਂ ਕਹਿੰਦੇ।
ਤਾਂ ਹੀ ਗੁੱਸੇ ਹੋਏ ਆ ਜੀ ਤੁਸੀਂ। ਆ ਚੰਦੂ ਮਾਜਰਾ ਵੇਖ ਲਓ ਤੁਸੀਂ, ਚੰਦੂ ਮਾਜਰਾ ਕਿੰਨੇ ਇਲੈਕਸ਼ਨ ਲੜੇ ਆ ਜੀ? 15-16 ਇਲੈਕਸ਼ਨ ਲੜੇ ਹੋਣਗੇ।
ਤੁਹਾਨੂੰ ਬਾਦਲ ਦੇ ਪ੍ਰਧਾਨ ਬਣਨ ਦੀ ਤਕਲੀਫ ਹੋਈ ਹੈ?
ਸਾਨੂੰ ਖੁਸ਼ੀ ਹੋਈ ਹੈ ਜੀ ਸੂਜੀ, ਮੈਂ ਤਾਂ ਤੁਹਾਨੂੰ ਹੌਸਲਾ ਦੇਣ ਲਈ ਕੀਤਾ ਸੀ ਫੋਨ ਮੈਂ ਤਾਂ ਜੀ।
ਕੋਈ ਮੇਰੀ ਨਾ ਚਿੰਤਾ ਕਰ ਤੂੰ।
ਮੈਂ ਕਿਹਾ ਮਨ ਦੁਖੀ ਹੋਊਗਾ ਤੁਹਾਡਾ ਜੀ।
ਇਹ ਤਾਂ।